ਲੋ ਜੀ ਵੀਰੇ ਦੇਖੋ, ਪੈਂਦੀ ਆ ਧੱਕਾ। ਲੋ ਜੀ ਸੱਜਣੋ, ਅੱਠ ਸੌ ਪਚਵੰਜਾ ਲੈ ਕੇ ਆਇਆ ਬਾਈ, ਮੋਡੀਫਾਈ ਕਰਿਆ ਹੋਇਆ, ਚੰਗਾ ਹਾਰ ਸ਼ਿੰਗਾਰ ਲਾਇਆ ਹੋਇਆ ਟਰੈਕਟਰ ਤੇ। ਤੇ ਜਿਹੜਾ ਬਾਈ ਨੇ ਖਰਚਾ ਵੀ ਕੀਤਾ ਹੋਇਆ ਨਾ, ਖੁੱਲੇ ਦਿਲ ਨਾਲ ਕੀਤਾ ਹੋਇਆ। ਤੇ ਅੱਗੇ ਲਿਖਿਆ ਹੀ ਬੈਠਾ ਗਾ ਆਣ ਮਿਲੋ, ਤੇ ਰੂਟਸ ਦੇ ਚੰਗੇ ਹਾਰਨ ਲੱਗੇ ਨੇ, ਸੋਹਣੀ ਬਾਰ ਲਾਈਟ ਲੱਗੀ ਆ ਤੇ ਇਕਤਾਲੀ ਇੰਚੀ ਮੂਹਰੇ ਬੰਪਰ ਲੱਗਿਆ ਹੋਇਆ। ਤੇ ਵੀਰੇ ਸਾਰੀ ਡਿਟੇਲ ਲੈਂਦੇ ਆਪਾਂ ਟਰੈਕਟਰ ਦੀ ਤੇ ਬਾਈਆਂ ਨਾਲ ਕਰਦੇ ਆ ਗੱਲਬਾਤ। ਆਜੋ ਬਾਈ ਜੀ, ਕੀ ਹਾਲ ਨੇ ਬਾਈ ਜੀ?
ਵਧੀਆ ਜੀ
ਆ
ਸਤਿ ਸ਼੍ਰੀ ਅਕਾਲ ਬਾਈ ਜੀ।
ਵਧੀਆ।
ਲਾ ਲਓ। ਸਤਿ ਸ੍ਰੀ ਅਕਾਲ, ਹੋ ਠੀਕ ਹੋ ਬਾਈ?
ਹਾਂਜੀ ਹਾਂਜੀ ਬਾਈ।
ਲਓ ਜੀ ਵੀਰੇ, ਆਪਣਾ ਸ਼ੁਭ ਨਾਮ ਦੱਸੋ ਪਹਿਲਾਂ ਕੀ ਹੈ?
ਮੇਰਾ ਤਰਵਿੰਦਰ ਸਿੰਘ ਨਾਮ ਆ ਵੀਰੇ।
ਠੀਕ ਹੈ ਜੀ।
ਹਾਂਜੀ, ਊਂ ਘਰੇ ਪਿੰਦੀ ਕਹਿੰਦੇ ਨੇ।
ਪਿੰਦੀ ਬਾਈ, ਓ
ਹਾਂਜੀ, I D ਮੇਰੀ ਹੈਗੀ ਆ ਪਿੰਦੀ ਸਿੱਧੂ ਅੱਠ ਸੌ ਪਚਵੰਜਾ।
ਓਕੇ ਜੀ।
ਹਾਂਜੀ ਬਾਈ।
ਹਾਂਜੀ ਬਾਈ ਜੀ, ਆਪਣਾ ਕੀ ਨਾਮ ਆ?
ਮਲਕ ਸਿੱਧੂ ਬਾਈ ਮੇਰਾ ਨਾਮ ਆ, ਉਹ ਮੇਰੀ I D ਹੈ ਕਾਵੇ ਦੇ ਕਾਵੇ ਨਾਮ ਤੋਂ।
ਓਕੇ ਵੀਰੇ, ਕਾਵਾ ਨਾਮ ਤੋਂ।
ਹਾਂ ਹਾਂ ਬਾਈ।
ਲਓ ਜੀ ਵੀਰੇ, ਪਿੰਡ ਆਪਣਾ ਕਿਹੜਾ ਗਾ?
ਉੱਪਲੀ ਬਾਈ।
ਉੱਪਲੀ ਪਿੰਡ ਆ ਵੀਰੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਲਓ ਜੀ ਵੀਰੇ, ਗੱਲ ਕਰੀਏ ਤੁਹਾਨੂੰ ਇਹ ਸ਼ੌਂਕ ਕਿੱਥੋਂ ਪਿਆ ਵੀ ਆਪਾਂ ਟਰੈਕਟਰ ਤਿਆਰ ਕਰਾ ਲਈਏ, ਹਨਾ?
ਵੀਰੇ ਜਿਵੇਂ ਆਪਾਂ ਕਹਿ ਦਿੰਦੇ ਪਹਿਲਾਂ ਜਦੋਂ ਫਤਿਹਗੜ੍ਹ ਸਾਹਿਬ ਜਾਂਦੇ ਹੁੰਦੇ ਜਾਂ ਕਿਤੇ ਵੀ ਜਾਂਦੇ ਹੁੰਦੇ, ਦੂਜਿਆਂ ਦੇ ਟਰੈਕਟਰ ਦੇਖਦੇ ਆਪ ਨੂੰ ਐਂ ਹੁੰਦਾ ਵੀ ਕਿੰਨਾ ਸ਼ਿੰਗਾਰਿਆ ਹੋਇਆ।
ਹਾਂਜੀ ਹਾਂਜੀ ਮਨ 'ਚ, ਹਾਂਜੀ
ਜਿਵੇਂ ਆਪਾਂ ਕਹਿੰਦੇ ਵੀ ਦਿਲ 'ਚ ਰੀਝ ਹੁੰਦੀ ਸੀ ਵੀ ਆਪਦਾ ਵੀ ਕਦੇ ਐਂ ਹੋਊਗਾ, ਪਰ ਜਿਵੇਂ ਆਪਾਂ ਕਹਿੰਦੇ ਹੈਗੇ ਵੀ ਦੋ ਕੁ ਸਾਲਾਂ 'ਚ ਹੀ ਜਿਹੜਾ ਕੁਛ ਸੋਚਿਆ ਸੀ ਸਾਰਾ ਕੁਛ ਹੀ ਹੋ ਗਿਆ ਵੀਰੇ।
ਹਾਂਜੀ ਉਹੀ ਹੋ ਗਿਆ। ਤੇ ਮਤਲਬ ਕਿ ਮਨ 'ਚ ਭਾਵਨਾ ਸੀ ਵੀ ਆਪਾਂ ਹੋਰ ਨਸ਼ੇ ਪੱਤੇ ਜਾਂ ਹੋਰ ਗੱਲਾਂ ਛੱਡ ਕੇ ਇੱਕ ਸ਼ੌਂਕਾਂ ਵੱਲ ਜਾਈਏ ਤੇ ਮਤਲਬ ਕਿ ਵੀ ਇੱਧਰ ਧਿਆਨ ਹੋਵੇ ਤੇ ਨਾਲੇ ਆਪਣੇ ਹਨਾ ਆਪਣੀ ਕੰਮ ਆਉਣ ਵਾਲੀ ਮਸ਼ੀਨਰੀ ਆ ਇਹ,
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਹੂੰ। ਹਾਂਜੀ, ਨਾਲੇ ਵੀਰੇ ਐਂ ਜੋ ਵੀ ਪੈਸਾ ਲੱਗਿਆ ਜਿਵੇਂ ਆਪਾਂ ਕਹਿੰਦੇ ਇਹਦੇ ਸਾਹਮਣੇ ਹੀ ਲੱਗਿਆ ਨਾ, ਆਹ ਕਿਹੜਾ ਕਿਸੇ ਪਾਸੇ ਖਰਾਬ ਗਿਆ ਗਾ।
ਕਿਸੇ ਹਾਂ ਖਰਾਬ ਗਿਆ ਤੇ ਘਰ ਦੀ ਚੀਜ਼ ਆ।
ਹਾਂਜੀ ਬਾਈ।
ਤੇ ਬਾਕੀ ਬਾਈ ਦੋ ਮੇਰੇ ਵਰਗੇ ਦੇਖ ਕੇ ਵੀ ਹਨਾ ਸ਼ੌਂਕ ਵੱਲ ਜਾਂਦੇ ਨੇ।
ਹਾਂਜੀ ਹਾਂਜੀ ਬਾਈ।
ਗੱਲ ਪੈਸੇ ਦੀ ਨਹੀਂ ਹੁੰਦੀ, ਜੇ ਬੰਦਾ ਮਿਹਨਤੀ ਹੋਵੇ ਤਾਂ ਪੈਸਾ ਤਾਂ ਬਣ ਜਾਂਦਾ।
ਹਾਂਜੀ ਹਾਂਜੀ ਬਾਈ।
ਹਾਂ, ਇਹ ਗੱਲ ਵੀਰੇ ਮੂਹਰੇ ਆ। ਤੇ ਬਾਈ ਹੁਣ ਗੱਲ ਕਰਦੇ ਆ ਨਾ, ਸਭ ਤੋਂ ਪਹਿਲਾਂ ਤੇਰੇ ਰੂਟਸ ਦੇ ਹਾਰਨ ਨੇ ਜਿਹੜੇ ਬਾਈ ਹੁਣੀ ਲਵਾਏ ਨੇ ਕਿ ਜਿੱਦੇ ਤਿਆਰ ਕਰਾਇਆ ਸੀ ਉਦੋਂ ਲਵਾਤੇ ਸੀ?
ਹਾਂਜੀ ਬਾਈ। ਨਾ ਆਹ ਵੀਰੇ ਇਹਨਾਂ ਨੂੰ ਹੋ ਗਿਆ ਮਹੀਨਾ ਕੁ ਲਵਾਇਆ ਨੂੰ, ਹੌਲੀ ਹੌਲੀ ਕਦੇ ਕੁਛ ਲਾ ਲਿਆ ਕਦੇ ਕੁਛ ਲਾ ਲਿਆ, ਐਂ ਲਾਈ ਜਾਂਦੇ ਆ।
ਠੀਕ ਆ। ਇਹ ਮਾਡਲ ਦੀ ਗੱਲ ਕਰੀਏ, ਮਾਡਲ ਸੱਤ ਅੱਠ ਹੈ,
ਨਾ ਆਹ ਮਾਡਲ ਹੈਗਾ ਵੀਰੇ ਦੋ ਹਜ਼ਾਰ।
ਦੋ ਹਜ਼ਾਰ ਮਾਡਲ ਆ।
ਹਾਂਜੀ ਬਾਈ।
ਠੀਕ ਹੈ। ਤੇ ਵੀਰੇ ਲੱਗਦਾ ਆ ਜਿਵੇਂ ਸੱਤ ਅੱਠ ਮਾਡਲ ਹੁੰਦਾ ਹਨਾ।
ਹਾਂਜੀ ਬਾਈ, ਆ ਫਿਰ ਆਇਆ ਗਾ ਆਪਣੇ ਹਿੱਸਾ ਇਹਦੇ ਸਾਰਾ ਨੌ ਸੌ ਤਰੇਹਠ ਵਾਲਾ ਲਾਤਾ ਸੀ ਜਦੋਂ ਪਾਵਰ ਕਰਿਆ ਜਮਾ ਨਵਾਂ।
ਠੀਕ ਹੈ, ਓਕੇ,
ਆਪਾਂ ਨੂੰ ਅਸੀਂ ਵੀ ਉਦੋਂ ਸਟੰਟ ਕਰਦੇ ਸੀ ਪਹਿਲਾਂ ਤੇ ਤਾਂ ਕਰਕੇ ਵੀ ਅੱਠ ਸੌ ਬਵੰਜਾ ਨਾਲੋਂ ਚਲੋ ਨਰੋਆ ਹੁੰਦਾ ਨੌ ਸੌ ਤਰੇਹਠ ਦਾ।
ਹਾਂ ਹਾਂ, ਠੀਕ ਹੈ,
ਉਹ ਸਾਰੀ ਕਿੱਟ ਲਾਈ ਸੀ ਨਵੀਂ, ਇੰਜਣ the A to Z ਕੰਮ ਤੇ ਗੇਅਰ ਗੂਰ ਦਾ ਸਟੰਟਾਂ ਕਰਕੇ ਕਰਾਈ ਸੈਟਿੰਗ।
ਠੀਕ ਹੈ ਵੀਰੇ,
ਤੇ ਪਹਿਲਾਂ ਜਿਵੇਂ ਆਪਾਂ ਕਹਿੰਦੇ ਕਰਦੇ ਵੀ ਰਹੇ ਸਟੰਟ ਪਿੰਡ ਤੇ ਇੱਕ ਦੋ ਮੇਲੇ ਵੀ ਲਾਏ ਨੇ।
ਠੀਕ ਹੈ ਵੀਰੇ, ਠੀਕ ਹੈ ਜੀ। ਤੇ ਇਹਤੇ ਨੋ ਸੇਲ ਕਿਉਂ ਲਿਖਿਆ ਵੀਰੇ?
ਆਹ ਵੀਰੇ ਅੱਜ ਆਪਾਂ ਮੰਡੀ 'ਚ ਲੈ ਕੇ ਆਏ ਸੀ ਦੂਜੇ ਟਰੈਕਟਰ ਜਿਹੜੇ ਸੇਲ ਲਈ ਸੀਗੇ, ਤੇ ਉੱਥੇ ਜਦੋਂ ਖੜਾਇਆ ਜਾ ਕੇ ਉਹ ਇਹਨੂੰ ਪੁੱਛੀ ਗਿਆ ਵਿੱਚ ਬੰਦੇ ਵੀ।
ਓਕੇ, ਠੀਕ ਹੈ ਜੀ। ਅੱਛਾ, ਵੀ ਇਹ ਤਾਂ ਨਹੀਂ ਵੇਚਣਾ, ਦਿਲ ਆ ਜਾਂਦਾ ਹਰੇਕ ਦਾ।
ਹਾਂਜੀ ਬਾਈ। ਫਿਰ ਉਹ ਮੰਡੀ ਵਾਲਿਆਂ ਨੇ ਆਪ ਹੀ ਵੀ ਚਲੋ ਬੰਦੇ ਬੰਦੇ ਆਈ ਜਾਂਦੇ ਨੇ, ਆਪ ਹੀ ਲਿਖਤਾ ਇਹਨਾਂ ਤੇ ਨੋ ਸੇਲ।
ਨੋ ਸੇਲ। ਤੇ ਬਾਈ ਗੱਲ ਕਰੀਏ ਨੀਚੇ ਜਿਹੜੀ ਬਾਰ ਲਾਈਟ ਲੱਗੀ ਆ, ਇਹ ਕਿੰਨੇ ਇੰਚ ਲੱਗੀ ਹੋਈ ਆ?
ਹਾਂਜੀ ਬਾਈ। ਹਾਂਜੀ ਬਾਈ। ਇਕਤਾਲੀ ਇੰਚ ਆ ਵੀਰੇ ਆਹ,
ਓਕੇ, ਰੂਟਸ ਦੇ ਵੀਰੇ ਹਾਰਨ ਲੱਗੇ ਹੋਏ ਨੇ ਤੇ ਆਣ ਮਿਲੋ ਲਿਖਿਆ ਹੀ ਬੈਠਾ ਬਾਈ। ਤੇ ਆਹ ਬੰਪਰ ਦੀ ਗੱਲ ਕਰੀਏ, ਇਹ ਕਿੰਨੇ ਇੰਚੀ ਆ?
ਇਕਤਾਲੀ ਇੰਚ ਆ ਵੀਰੇ ਆਹ।
ਇਕਤਾਲੀ ਇੰਚ ਬੰਪਰ ਆ ਤੇ ਲਾਈਟਾਂ ਦੀ ਗੱਲ ਕਰੀਏ, ਸਪਲੈਂਡਰ ਵਾਲੀਆਂ ਨੇ ਹਨਾ ਵੀਰੇ?
ਹੂੰ ਹਾਂ ਬਾਈ।
ਹਾਂਜੀ ਬਾਈ।
ਠੀਕ ਹੈ ਜੀ। ਤੇ ਹੁਣ ਕਰਦੇ ਹਾਂ ਆਪਾਂ ਅਗਲੇ ਟਾਇਰਾਂ ਦੀ ਗੱਲ, ਜਿਹੜੇ ਮਾੜੀ ਗੱਡੀ ਜਿੰਨੇ ਰੇਟ ਦੇ ਤੂੰ ਪਵਾਈ ਬੈਠਾ, ਤੇ ਇਹ ਕਿਵੇਂ ਕੀ ਗੱਲ ਪਤਾ ਰੇਡੀਅਲ ਨੇ ਹਨਾ?
ਹਾਂਜੀ ਬਾਈ, ਇਹ 'ਚ ਇੱਕ ਆਉਂਦੇ ਨੇ ਐਮ ਆਰ ਐਲ ਦੇ, ਉਹ ਹੈਗੀ ਆ ਤੇਤੀ ਕੁ ਹਜ਼ਾਰ ਦੀ ਜੋੜੀ ਵੀਰੇ।
ਹਾਂਜੀ,
ਆਹ ਆਪਣੇ ਪਏ ਨੇ ਸਪੀਡ ਵੇ ਦੇ, ਇਹਨਾਂ ਦੀ ਪੰਜ ਸਾਲਾਂ ਦੀ ਗਾਰੰਟੀ ਆ।
ਠੀਕ ਹੈ ਜੀ, ਠੀਕ ਹੈ ਜੀ,
ਆਹ ਸਾਢੇ ਉਨਤਾਲੀ ਹਜ਼ਾਰ ਦੇ ਟਾਇਰ ਪਏ ਸੀ, ਬਾਕੀ ਕਿੱਲੀਆਂ ਕੁੱਲੀਆਂ ਵੱਡੀਆਂ ਪਾ ਕੇ ਇਕਤਾਲੀ ਕੁ ਹਜ਼ਾਰ ਰੁਪਇਆ ਲੱਗ ਗਿਆ ਸੀ ਵੀਰੇ ਇਹਨਾਂ 'ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਾਈ।
ਤੇ ਗੱਲ ਕਰਦੇ ਹਾਂ ਵੀਰੇ ਆਪਾਂ ਹੁਣ ਮਤਲਬ ਕਿ ਇਹਦੇ ਇੰਜਣ ਦੀ।
ਹਾਂਜੀ ਬਾਈ।
ਇੰਜਣ ਵੀਰੇ ਇਹਦਾ ਖੁੱਲਿਆ ਤੇ ਨਹੀਂ, ਓਰੀਜਨਲ ਹੀ ਆ?
ਨਹੀਂ ਵੀਰੇ, ਇੰਜਣ ਦਾ ਇਹਦਾ ਜਿਵੇਂ ਆਪਾਂ ਕਹਿੰਦੇ ਇੱਕ ਵਾਰ ਆ ਆਪਣੇ ਏ ਟੂ ਜ਼ੈਡ ਜਮ੍ਹਾਂ ਨਵਾਂ ਕਰਵਾਤਾ ਜੀ, ਜਦੋਂ ਆਪਣੇ ਵੀ ਘਰੇ ਹੀ ਰੱਖਣਾ ਹੈਗਾ।
ਠੀਕ ਹੈ ਜੀ।
ਹਾਂਜੀ ਬਾਈ।
ਤੇ ਬਾਈ ਆਹ ਕੀ ਲਿਖਿਆ ਜੀ ਬੈਠਾ, ਜਿੱਤਾਂ ਨਾਲੋਂ ਜ਼ਿਆਦਾ ਜਿਹਦੀ ਹਾਰ ਬੋਲਦੀ, ਇੱਥੋਂ ਲਾ ਲਾ ਕੀ ਆ ਅੰਦਾਜ਼ਾ ਮਿੱਠੀ। ਇਹ ਤਾਂ ਬਾਈ ਸਿੱਧੂ ਮੂਸੇ ਵਾਲੇ ਬਾਈ ਦੇ ਬੋਲ ਨੇ ਹਨਾ?
ਹਾਂਜੀ ਬਾਈ।
ਠੀਕ ਹੈ ਜੀ। ਬਾਈ ਪੱਕਾ ਫੈਨ ਲੱਗਦਾ ਸਿੱਧੂ ਮੂਸੇ ਵਾਲੇ ਦਾ। ਅੱਗੇ ਬਾਈ ਸਿੱਧੂ ਲਿਖਿਆ, ਆਪਣਾ ਗੋਤ ਆ ਸਿੱਧੂ।
ਹਾਂਜੀ ਬਾਈ, ਸਿੱਧੂ ਗੋਤ ਆ ਆਪਣਾ।
ਤੇ ਬਾਈ ਚੰਗਾ ਸਲੈਂਸਰ ਸਲੂਸਰ ਲਾਇਆ ਹੋਇਆ ਬਾਈ ਦਾ। ਤੇ ਬਾਈ ਗੱਲ ਕਰਦੇ ਆ ਹੁਣ ਆਪਾਂ ਇਹਦੇ ਡੈਕ ਦੀ।
ਹਾਂਜੀ ਬਾਈ।
ਤੇ ਜਿਹੜਾ ਡੈਕ ਆ ਵੀਰੇ, ਇਹ ਕੀ ਖਰਚਾ ਆਇਆ ਤੇ ਕਿੱਥੋਂ ਲਵਾਇਆ, ਤੇ ਇਹਦੀ ਡਿਟੇਲ ਦੱਸ ਮਾੜਾ ਜੀ।
ਆਹ ਵੀਰੇ ਆਪਣਾ ਮੁੰਡਾ ਮਿੱਤਰ ਆਗਾ ਝਲੂਰ ਤੋਂ ਰਪਾਲ, ਪਹਿਲਾਂ ਵੀ ਆਪਾਂ ਨੇ ਉਹ 'ਤੇ ਲਵਾਇਆ ਸੀਗਾ ਦੋ ਵੂਫਰਾਂ ਵਾਲਾ, ਅਤੇ ਹੁਣ ਆਪਾਂ ਨੇ ਚਾਰ ਵਾਲਾ ਕਰਨਾ ਸੀ।
ਓਕੇ, ਠੀਕ ਹੈ ਵੀਰੇ, ਓਕੇ,
ਅਸੀਂ ਹੋਰ ਵੀ ਬਹੁਤ ਟਰਾਈ ਕਰੇ ਨੇ ਜਿੰਨੇ ਆਪਣੇ ਲਾਉਂਦੇ ਨੇ, ਪਰ ਜਿਵੇਂ ਆਪਾਂ ਕਹਿੰਦੇ ਵੀ ਸਾਨੂੰ ਉਹੀ ਫਿੱਟ ਆ ਜਦੋਂ ਪਹਿਲਾਂ ਆਪਾਂ ਨੇ ਲਵਾਇਆ ਸੀ।
ਠੀਕ ਹੈ ਜੀ, ਓਕੇ ਵੀਰੇ।
ਹਾਂਜੀ ਬਾਈ। ਅਤੇ ਆਹ ਛਿਆਹਠ ਕੁ ਹਜ਼ਾਰ ਦਾ ਡੈਕ ਸੀਗਾ, ਅਤੇ ਬਾਕੀ ਜੂ ਜਾਂ ਨਰੋਆ ਕਰਿਆ ਸੀ ਆਪਾਂ ਨੂੰ, ਐਂ ਸੀ ਉਦੋਂ ਵੀ ਸਟੰਟ ਕਰਨੇ ਨੇਗੇ।
ਅੱਛਾ,
ਚਲੋ ਹੁਣ ਤਾਂ ਬੈਨ ਹੋ ਗਿਆ ਮੁੰਡੇ ਦੀ ਡੈਥ ਹੋਈ ਕਰਕੇ।
ਠੀਕ ਹੈ ਬਾਈ। ਹਾਂ ਹਾਂਜੀ ਵੀਰੇ, ਉਹ ਮੁੰਡੇ ਦੀ ਡੈਥ ਹੋਣ ਕਰਕੇ ਹਨਾ, ਇੱਕ ਲੈਜੈਂਡ ਪਹਿਲਾਂ ਸਿੱਧੂ ਸੀ ਬਾਈ, ਤੇ ਇੱਕ ਉਹ ਮੁੰਡਾ ਲੈਜੈਂਡ ਚਲਾ ਗਿਆ ਦੁਨੀਆ ਤੋਂ ਬਾਈ।
ਹਾਂਜੀ ਹਾਂਜੀ ਅਤੇ ਹਾਂਜੀ ਹਾਂਜੀ ਬਾਈ।
ਅੱਛਾ, ਉਹਦੇ ਕਰਕੇ ਵੀਰੇ ਪਹਿਲਾਂ ਤੁਸੀਂ ਸਟੰਟ ਕਰਦੇ ਸੀ ਤੇ ਹੁਣ ਬੰਦ ਕਰਤੇ।
ਹਾਂਜੀ ਬਾਈ। ਅਤੇ ਇਹਦੇ ਜਿਵੇਂ ਆਪਾਂ ਕਹਿੰਦੇ ਚਾਰ ਕੁ ਹਜ਼ਾਰ ਦਾ ਲੋਹਾ ਅਤੇ ਫੋਟੋ ਫਾਟੋ ਲਾ ਕੇ ਚੁਹੱਤਰ ਕੁ ਹਜ਼ਾਰ ਰੁਪਈਏ 'ਚ ਪੈ ਗਿਆ ਸੀ ਵੀਰੇ ਡੈਕ।
ਠੀਕ ਹੈ ਵੀਰੇ। ਤੇ ਠੀਕ ਹੈ ਜੀ ਵੀਰੇ। ਤੇ ਗੱਲ ਕਰੀਏ ਵੀਰੇ ਵੇਟਾਂ ਦੀ, ਇਹ ਉਨਾਹਠ ਗਿਆਰਾਂ ਦੇ ਓਰੀਜਨਲ ਵੇਟ ਲੱਗਦੇ ਨੇ?
ਹਾਂਜੀ ਬਾਈ। ਹਾਂਜੀ ਬਾਈ, ਆਹ ਆਪਾਂ ਨੇ ਹੁਣੀ ਮਿਲ ਗਏ ਸੀ ਆਪਾਂ ਨੂੰ, ਕਿਸੇ ਬੰਦੇ ਦੇ ਘਰੇ ਪਏ ਸੀ ਰੀਜਨ ਵਾਲਾ।
ਠੀਕ ਹੈ ਜੀ ਵੀਰੇ,
ਹਾਂਜੀ ਬਾਈ, ਸਾਢੇ ਕੁ ਚੌਦਾਂ ਹਜ਼ਾਰ ਦੇ ਮਿਲ ਗਏ ਸੀਗੇ ਆਹ।
ਠੀਕ ਹੈ ਜੀ। ਤੇ ਆਪਣਾ ਡੈਕ ਤੇ ਖਰਚਾ ਚੁਹੱਤਰ ਹਜ਼ਾਰ ਰੁਪਈਆ ਆ ਗਿਆ।
ਹਾਂਜੀ ਬਾਈ।
ਠੀਕ ਹੈ ਜੀ। ਤੇ ਗੱਲ ਕਰੀਏ ਜਿਹੜੀਆਂ ਉਹ ਲਾਈਟਾਂ ਲੱਗੀਆਂ ਹੋਈਆਂ ਨੇ ਪਿੱਛੇ, ਇਹ ਬ੍ਰੇਕਾਂ ਤੇ ਚੱਲਦੀਆਂ ਨੇ ਵੀਰੇ?
ਹਾਂਜੀ ਬਾਈ। ਹਾਂਜੀ, ਬ੍ਰੇਕਾਂ ਦੇ ਵੀ ਚੱਲਦੀਆਂ ਨੇ, ਊਂ ਵੀ ਚੱਲਦੀਆਂ ਨੇ ਵੀਰੇ।
ਠੀਕ ਹੈ ਜੀ, ਊਂ ਵੀ ਚੱਲਦੀਆਂ ਤੇ ਬ੍ਰੇਕਾਂ ਤੇ ਵੀ ਚੱਲਦੀਆਂ ਨੇ।
ਹਾਂਜੀ ਬਾਈ।
ਲਓ ਜੀ। ਤੇ ਵੀਰੇ ਗੱਲ ਕਰੀਏ ਤੇ ਹੋਰ ਇਹ ਤੇ ਕੀ ਕੀ ਖਰਚਾ ਗਿਆ ਤੇ ਕੁੱਲ ਖਰਚਾ ਕਿੰਨਾ ਆ ਗਿਆ ਤੇ ਕਿੰਨੇ ਦਾ ਤੁਸੀਂ ਟਰੈਕਟਰ ਇਹ ਲੈਤਾ ਸੀ?
ਆਹ ਵੀਰੇ ਲੈਤਾ ਦੋ ਹਜ਼ਾਰ ਬਾਰਾਂ ਸੀਗਾ ਆਪਣੇ, ਇਹ ਤੋਂ ਬਾਅਦ ਚਲੋ ਚਾਚਾ ਜੀ ਨਾਲ ਸਾਂਝਾ ਰਿਹਾ ਪੰਦਰਾਂ ਸੋਲਾਂ ਸਾਲ, ਅਤੇ ਹੁਣ ਆਪਾਂ ਨੂੰ ਚਾਰ ਕੁ ਸਾਲ ਹੋ ਗਏ ਆਪਾਂ ਨੇ ਵੰਡ ਲਿਆ ਸੀਗਾ, ਅਤੇ ਦੋ ਲੱਖ ਦਸ ਹਜ਼ਾਰ ਦਾ ਰੱਖਿਆ ਸੀਗਾ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਇਹ ਤੋਂ ਬਾਅਦ ਹੁਣ ਤੱਕ ਆਪਣਾ ਉੱਪਰ ਇਹਦੇ ਤਿੰਨ ਲੱਖ ਬਿਆਸੀ ਹਜ਼ਾਰ ਰੁਪਇਆ ਲੱਗ ਗਿਆ ਵੀਰੇ।
ਓਕੇ ਵੀਰੇ, ਤਿੰਨ,
ਉਦੋਂ ਜਿਵੇਂ ਆਪਾਂ ਕਹਿੰਦੇ ਆ ਕਿ ਤੁਹਾਨੂੰ ਫੋਟੋਆਂ ਵੀ ਦਿਖਾ ਦਾਂਗੇ ਆਪਾਂ ਪੁਰਾਣੇ ਦੀਆਂ, ਟਾਇਰ ਟੂਰ ਜਮ੍ਹਾਂ ਖਤਮ ਸੀ, ਮਰਾਟ ਮਰੂਟ।
ਠੀਕ ਹੈ ਜੀ,
ਹੁਣ ਤਾਂ ਤੁਹਾਨੂੰ ਸਾਹਮਣੇ ਹੀ ਆ ਤੁਹਾਡੇ ਹੈ ਨਾ ਵੀ ਕੀ ਚੀਜ਼ ਬਣਾਤੀ ਆਪਾਂ ਨੇ।
ਠੀਕ ਹੈ ਜੀ। ਹਾਂ, ਹੁਣ ਤਾਂ ਵੀਰੇ ਇਹ ਨਵਾਂ ਬਣ ਗਿਆ ਟਰੈਕਟਰ।
ਹਾਂਜੀ ਬਾਈ।
ਬਹੁਤ ਸੋਹਣਾ ਕੰਮ ਕਰਿਆ ਬਾਈ ਨੇ ਵੀ ਸ਼ੌਂਕ ਨਾਲ ਰੱਖੀ ਆ ਮਸ਼ੀਨਰੀ ਤੇ ਜਿਹਦਾ ਮੁੱਲ ਨਹੀਂ ਕੋਈ ਹੈਗਾ ਵੀਰੇ।
ਅੱਗੇ ਵੀ ਆਪਾਂ ਨੇ ਸੱਤ ਪੰਜਾਹ ਦੇ ਨਵੇਂ ਟਾਇਰ ਪਾਏ ਸੀ ਐਮ ਆਰ ਐਫ ਦੇ ਵੀਰੇ, ਅਤੇ ਉਹ ਹੁਣ ਫਿਰ ਚੇਂਜ ਕਰਤੇ ਆਹ ਪਾਉਣ ਕਰਕੇ।
ਠੀਕ ਹੈ ਜੀ ਵੀਰੇ, ਠੀਕ ਹੈ ਜੀ ਵੀਰੇ।
ਹਾਂਜੀ ਹਾਂਜੀ ਬਾਈ।
ਤੇ ਬਾਈ ਹੁਣ ਤੁਹਾਨੂੰ ਨਾ ਟਰੈਕਟਰ ਦਾ ਝੋਟੇ ਲਾਲ ਦਾ ਅੱਠ ਸੌ ਪਚਵੰਜਾ ਦਾ ਰਿਵਿਊ ਦਿੰਨੇ ਆ ਤੇ ਬਾਈ ਬਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਬਾਈ ਦਾ ਸ਼ੌਂਕ ਕਿਵੇਂ ਲੱਗਿਆ। ਤੇ ਜਿਹਦੇ ਕੋਲੇ ਐਵੇਂ ਸਾਂਭ ਸਾਂਭ ਰੱਖੇ ਹੋਏ ਨੇ ਪੁੱਤਾਂ ਵਾਂਗੂ ਟਰੈਕਟਰ, ਉਹ ਆਪਾਂ ਨੂੰ ਫੋਟੋਆਂ ਜ਼ਰੂਰ ਭੇਜਿਓ ਤੇ ਕਮੈਂਟਾਂ 'ਚ ਦੱਸਿਓ ਕਿੰਨੇ ਮਾਡਲ ਨੇ ਤੇ ਕਿਵੇਂ ਕਿਵੇਂ ਰੱਖੇ ਹੋਏ ਨੇ। ਤੇ
ਬਾਕੀ ਵੀਰੇ ਇਹਦਾ ਜਿਵੇਂ ਆਪਾਂ ਕਹਿੰਦੇ ਆ ਇੰਜਣ ਦਾ ਕੰਮ ਜਮਾ ਓਕੇ ਆ, ਗੇਅਰ ਦਾ ਪਿੱਛੋਂ ਹੀ ਕਰਾਉਣ ਕਰੂਣ ਪੀਣੀਆਂ ਦਾ ਏ ਟੂ ਜ਼ੈਡ ਸਾਰਾ ਕੰਮ ਓਕੇ ਆ ਵੀਰੇ।
ਓਕੇ ਠੀਕ, ਅੱਛਾ ਉਹ ਤੇ ਕੰਮ ਓਕੇ ਕਰਾਇਆ ਹੋਇਆ ਚੰਗਾ।
ਹਾਂਜੀ ਬਾਈ।
ਠੀਕ ਹੈ ਵੀਰੇ। ਲਓ ਜੀ ਵੀਰੇ, ਕੋਈ ਇਹ ਨਹੀਂ ਤਥਾ ਜਾਂ ਕਮੀ ਪੇਸ਼ੀ ਨਹੀਂ ਹੈਗੀ, ਤਾਂ ਹੀ ਐਡੇ ਐਡੇ ਟਾਇਰ ਖਿੱਚਦਾ ਗਾ। ਬਾਈ ਕਹਿੰਦਾ ਕੰਮ ਸਾਰਾ ਕਰਵਾਇਆ ਹੋਇਆ। ਤੇ ਬਾਈ ਹੁਣ ਆਪਾਂ ਇਹਦਾ ਰਿਵਿਊ ਦੇ ਦਈਏ।
ਹਾਂਜੀ ਬਾਈ, ਤੁਹਾਨੂੰ ਸਟਾਰਟ ਕਰਕੇ ਆਵਾਜ਼ ਵੀ ਦਿਖਾ ਦਿੰਦੇ ਆਪਾਂ ਇਹਦੀ।
ਲੈ ਵੀਰੇ, ਓਕੇ ਵੀਰੇ, ਚੱਲਦੀ ਵੀਡੀਓ 'ਚ ਸਟਾਰਟ ਕਰਦੇ ਫਿਰ ਕੇਰਾਂ ਕਰਕੇ ਨਿਊਟਰਲ।
ਹਾਂਜੀ ਬਾਈ।
ਲਓ ਜੀ, ਸੁਣੋ ਇਹਦੀ ਆਵਾਜ਼। ਲਓ ਜੀ, ਮਾਰਦਾ ਫਕਾਰੇ ਦੇਈ ਵੀਰੇ ਰੇਸ ਮਾੜੀ ਜੀ, ਉੱਪਰ ਹੀ ਬਹਿ ਜਾ। ਓਏ ਲਓ ਜੀ ਵੀਰੇ, ਚੱਲਦੀ ਵੀਡੀਓ 'ਚ ਤੁਹਾਨੂੰ ਮੋੜ ਕੇ ਦਿਖਾਣਾ। ਦੇਖੋ ਬਾਈ, ਦੇਖੋ ਬਾਈ ਕਿੰਨਾ ਸੋਹਣਾ ਲੱਗਦਾ ਟਰੈਕਟਰ। ਲੋ ਬਾਈ, ਸ਼ੌਂਕ ਦਾ ਨਹੀਂ ਹੁੰਦਾ ਕੋਈ ਮੁੱਲ, ਤੇ ਬਾਈ ਨੇ ਨਾ ਬਹੁਤ ਸਾਂਭ ਸਾਂਭ ਰੱਖਿਆ ਹੋਇਆ ਟਰੈਕਟਰ ਆ।
ਹੁਣ ਤੋਂ ਮਰਾਓ।
ਲਓ ਜੀ ਵੀਰੇ, ਇੱਕ ਵਾਰ ਨਾ ਤੁਹਾਨੂੰ ਬੈਕ ਜਾਂਦਾ ਦਿਖਾ ਦੇਣਾ, ਖਿੱਚਦੇ ਮਾੜਾ ਬੈਕ ਨੂੰ ਜਾਣ ਦੇ ਬੈਕ। ਲਓ ਜੀ ਦੇਖੋ ਵੀਰੇ, ਉਰੇ ਲਿਆ ਕੇ ਰੋਕੀ ਹੁਣ ਆਉਣ ਦੇ। ਲਓ ਜੀ ਵੀਰੇ ਦੇਖੋ, ਪੈਂਦੀ ਹੈ ਧੱਕਾ। ਪੂਰੇ ਸ਼ੌਂਕ ਨਾਲ ਟਰੈਕਟਰ ਤਿਆਰ ਕਰਾਇਆ ਹੋਇਆ ਬਾਈ ਨੇ ਤੇ ਬਾਈ ਬਹੁਤ ਸੋਹਣਾ ਲੱਗਦਾ।
ਹਾਂਜੀ ਬਾਈ,
ਤੇ ਠੀਕ ਹੈ ਵੀਰੇ, ਓਕੇ, ਧੰਨਵਾਦ। ਤੇ ਚੈਨਲ ਨੂੰ ਵੀਰੇ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਲਾਈਕ ਤੇ ਫੋਲੋ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ।